ਸਰਕਾਰਾਂ ਨੇ ਕੀਤੇ ਸੀ ਵਾਅਦੇ ਕਿ ਤੁਹਾਨੂੰ ਕੱਚਿਆਂ ਮੁਲਾਜ਼ਮਾਂ ਨੂੰ ਸਾਡੀ ਸਰਕਾਰ ਪੱਕਿਆਂ ਕਰੂਗੀ। ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹਾਂਜੀ, 15 ਜਣੇ ਆ ਜਾਓ।
ਪੰਜਾਬ ਸਰਕਾਰ ਮੁਰਦਾਬਾਦ! ਵੋਟਾਂ ਵਾਲੇ ਕੀਤੇ ਵਾਅਦੇ ਪੂਰੇ ਕਰੋ।
ਹਿਮਾਂਸ਼ੂ।
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ।
ਅੱਜ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾਣਾ, ਸੋ ਬੈਰੀਕੇਡ ਲੱਗੇ ਹੋਏ ਨੇ, ਹੁਣ ਕੀ ਫੈਸਲਾ ਕੀਤਾ ਹੈ?
ਅੱਜ ਪਿਛਲੇ ਦਿਨੇ 28 ਅਕਤੂਬਰ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਧਰਨਾ ਪ੍ਰਦਰਸ਼ਨ ਕਰਕੇ ਗਏ ਸੀ ਮੰਤਰੀ ਦੇ ਕੋਠੀ ਦੇ ਅੱਗੇ, ਜਿਹਦੇ ਵਿੱਚ ਦੇਰ ਰਾਤ ਤੱਕ, ਰਾਤ ਦੇ 8 ਵਜੇ ਤੱਕ ਉਹ ਧਰਨਾ ਪ੍ਰਦਰਸ਼ਨ ਚੱਲਿਆ, ਜਿਹਦੇ ਵਿੱਚ ਇੱਥੋਂ ਦੇ ਪ੍ਰਸ਼ਾਸਨ ਨੇ ਤੇ ਮੰਤਰੀ ਨੇ ਟੈਲੀਫੋਨ ਰਾਹੀਂ ਗੱਲਬਾਤ ਕਰਕੇ ਇਹ ਕਿਹਾ ਵੀ ਅਸੀਂ 6 ਤਰੀਕ ਨੂੰ ਜਿਹੜੀ ਮੀਟਿੰਗ ਕਰਾਂਗੇ ਤੇ ਮੀਟਿੰਗ ਕਰਕੇ ਮਸਲੇ ਹੱਲ ਕਰਾਂਗੇ। ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਪਰ ਜਿਹੜਾ ਮਸਲੇ ਦਾ ਹੱਲ ਹੈ ਉਹ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਮੰਗ ਕੀਤੀ ਜਾ ਰਹੀ ਹੈ ਵੀ ਨਿੱਜੀਕਰਨ ਦੀ ਨੀਤੀ ਜਿਹੜੀ ਆ ਉਹਨੂੰ ਰੱਦ ਕੀਤਾ ਜਾਵੇ। ਸਰਕਾਰੀ ਅਦਾਰਿਆਂ ਦੇ ਵਿੱਚ ਕੋਈ ਵੀ ਅਦਾਰਾ ਚਾਹੇ ਉਹਦੇ ਵਿੱਚ ਕੋਆਪਰੇਟ ਘਰਾਣੇ ਪੈਰ ਪਸਾਰ ਰਹੇ ਆ, ਉਹਨਾਂ ਨੂੰ ਬੰਦ ਕੀਤਾ ਜਾਵੇ ਤੇ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਕੰਮ ਕਰਦੇ ਹੈਗੇ ਆ ਉਹਨਾਂ ਨੂੰ ਸਿੱਧਾ ਵਿਭਾਗ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਤੇ ਘੱਟੋ ਘੱਟ ਗੁਜ਼ਾਰੇ ਯੋਗ ਜਿਹੜੀ ਤਨਖਾਹ ਏ ਉਹ ਲਾਗੂ ਕੀਤੀ ਜਾਵੇ, ਕਿਉਂਕਿ ਬਹੁਤ ਸਾਰੀ ਨਿਗੂਣੀਆਂ ਘੱਟ ਤਨਖਾਹ ਤੇ ਜਿਹੜੇ ਬੰਦੇ ਕੰਮ ਕਰਦੇ ਆ। ਬਹੁਤ ਲੰਮੇ ਸਮੇਂ ਤੋਂ ਅਸੀਂ ਆਪਣੀ ਇਹ ਮੰਗ ਕਰ ਰਹੇ ਹਾਂ, ਪਰ ਸਰਕਾਰ ਆ ਜਿਹੜੀ ਉਹ ਲਗਾਤਾਰ ਟਾਲ ਮਟੋਲ ਦੀ ਨੀਤੀ ਜਿਹੜੀ ਅਪਣਾ ਰਹੀ ਆ। BOD ਦੇ ਵਿੱਚ ਵੀ ਏਜੰਡਾ ਪਾਸ ਕਰਤਾ, ਪਰ ਲਗਾਤਾਰ ਇੱਥੋਂ ਦਾ ਮੰਤਰੀ, ਇੱਥੋਂ ਦੀ ਬੋਰਡ ਦੀ ਮੈਨੇਜਮੈਂਟ ਉਹ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਹੈ। ਉਹਨੂੰ ਕਿਸੇ ਵੀ ਹਾਲ 'ਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ, ਕੋਈ ਫੈਸਲਾ ਹੋਇਆ ਮੀਟਿੰਗ ਦੇ ਵਿੱਚ?
ਕੋਈ ਗੱਲਬਾਤ ਨਹੀਂ ਜੀ ਹੋਈ। ਪਿਛਲੀਆਂ ਮੀਟਿੰਗਾਂ ਬਥੇਰੀਆਂ ਹੋਈਆਂ, ਮੁੱਖ ਮੰਤਰੀ ਨਾਲ ਵੀ ਇੱਕ ਦੋ ਵਾਰ ਮੀਟਿੰਗ ਹੋਈ ਆ। ਇਹ ਗੱਲ ਜ਼ਰੂਰ ਕਹੀ ਗਈ ਵੀ ਅਸੀਂ ਤੁਹਾਡਾ ਮਸਲੇ ਦਾ ਹੱਲ ਕਰਾਂਗੇ, ਪਰ ਲਗਾਤਾਰ ਜਿਹੜੀ ਆ ਉਹ ਮਤਲਬ ਟਾਲ ਮਟੋਲ ਦੀ ਨੀਤੀ ਉਹ ਅਪਣਾਈ ਜਾ ਰਹੀ ਆ।
ਪੁਲਿਸ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਤੁਹਾਡੀ ਇੱਥੇ?
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਸੀ ਕਿ ਵੀ ਅੱਗੇ ਜਾਵਾਂਗੇ, ਇਹ ਸਾਡੀ ਡਿਸਕਸ ਚੱਲਦੀ ਹੈ ਵੀ ਅਸੀਂ ਪ੍ਰਦਰਸ਼ਨ ਕਿੱਥੇ ਕਰਨਾ ਹੈਗਾ, ਉਹ ਅਸੀਂ ਕਰਾਂਗੇ। ਅਸੀਂ ਲਗਾਤਾਰ ਧਰਨਾ ਦੇਣਾ, ਲਗਾਤਾਰ ਰੋਸ ਪ੍ਰਦਰਸ਼ਨ ਕਰਨਾ, ਜਦੋਂ ਤੱਕ ਮੰਤਰੀ ਸਾਹਿਬ ਬੈਠ ਕੇ ਮਸਲਾ ਹੱਲ ਨਹੀਂ ਕਰਦੇ, ਉਦੋਂ ਤੱਕ ਇਹ ਘੋਲ ਆ ਜਿਹੜਾ ਜਾਰੀ ਰੱਖਿਆ ਜਾਣਾ।
ਅੱਛਾ, ਇੱਕ ਜ਼ਮੀਨਾਂ ਵੇਚਣ ਨੂੰ ਲੈ ਕੇ ਵੀ ਮੰਤਰੀ ਸਾਹਿਬ ਦਾ ਬਿਆਨ ਹੈ, ਬੀਤੇ ਦਿਨੀਂ ਉਹ ਕਹਿ ਰਹੇ ਨੇ ਕਿ ਇਹ ਪੁਰਾਣੀ ਸਕੀਮ ਹੈ ਵੀ ਅਸੀਂ ਜ਼ਮੀਨਾਂ ਵੇਚ ਸਕਦੇ ਹਾਂ ਸਰਕਾਰੀ, ਕਿੱਦਾਂ ਦੇਖਦੇ ਹੋ?
ਤੁਹਾਡੇ ਸਾਹਮਣੇ ਮਤਲਬ ਘੱਟੋ ਘੱਟ ਵੀ ਜਿਹੜੀਆਂ ਜਾਇਦਾਦਾਂ ਲੁਧਿਆਣੇ ਸ਼ਹਿਰ ਦੇ ਅੰਦਰ 26 ਦੇ ਲਗਭਗ ਜਿਹੜੀਆਂ ਜਾਇਦਾਦਾਂ ਉਹ ਵੇਚਣ ਦਾ ਇਹਨਾਂ ਨੇ ਫੈਸਲਾ ਕਰ ਲਿਆ। ਉਹਦੀ ਅਸੀਂ ਨਿਖੇਧੀ ਵੀ ਕਰਦੇ ਹਾਂ। ਉਹਦੀ ਤੁਹਾਡੇ ਸਾਹਮਣੇ ਕਿਸਾਨ ਜਥੇਬੰਦੀਆਂ ਵੀ ਤੇ ਜਿਹੜਾ ਕਾਨੂੰਨ 2020 ਐਕਟ, 25 ਐਕਟ ਲੈ ਕੇ ਆਏ ਹੈਗੇ, ਬਿਜਲੀ ਕਾਨੂੰਨ ਲੈ ਕੇ ਆਏ ਆ, ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਲਗਾਤਾਰ ਜਿਹੜਾ ਸੰਘਰਸ਼ ਆ ਇਹ ਅਸੀਂ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਂਝੇ ਘੋਲ ਵੀ ਹੋਣੇ ਆ, ਤਿੱਖੇ ਘੋਲ ਵੀ ਹੋਣੇ ਆ। ਤੇ ਇਸ ਗੱਲ ਦੀ ਸਰਕਾਰ ਨੂੰ ਚੇਤਾਵਨੀ ਹੈ ਵੀ ਜੇ ਸਾਡੇ ਅਦਾਰੇ ਵੇਚੇ, ਸਾਡੀਆਂ ਜਗ੍ਹਾਵਾਂ ਵੇਚੀਆਂ, ਕਿਉਂਕਿ ਇਹਨਾਂ ਦੇ ਬਾਪ ਪੜਦਾਦੇ ਦੀਆਂ ਥਾਵਾਂ ਨਹੀਂ ਹੈਗੀਆਂ ਇਹ, ਇਹ ਲੋਕਾਂ ਦੇ, ਮਿਹਨਤਕਸ਼ ਲੋਕਾਂ ਦੀਆਂ ਥਾਵਾਂ ਨੇ, ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਦਿੱਤੀਆਂ ਤੇ ਉੱਥੇ ਖੰਭੇ ਪੋਲ ਵਗੈਰਾ ਜਿਹੜੀ ਲਾਈਨ ਨਿਕਲਣੀ ਸੀ ਉਹ ਨਿਕਲੀ ਆ। ਜਿਹੜੇ ਦਫ਼ਤਰਾਂ ਦੇ ਵਿੱਚ ਇੱਕ ਲੋਕਾਂ ਨੇ ਸੇਵਾ ਦੇ ਆਧਾਰ ਤੇ ਜਿਹੜੀ ਆ ਉਹ ਮਤਲਬ ਜ਼ਮੀਨਾਂ ਆਪਣੀਆਂ ਦਿੱਤੀਆਂ ਸੀ, ਜਦ ਕਿ ਉਸ ਐਕਟ ਦੇ ਅੰਦਰ ਲਿਖਿਆ 1948 ਐਕਟ ਦੇ ਅੰਦਰ ਕਿ ਇਹ ਜ਼ਮੀਨ ਵੇਚੀ ਨਹੀਂ ਜਾ ਸਕਦੀ, ਫਿਰ ਇਹ ਜ਼ਮੀਨਾਂ ਵੇਚਣ ਵਾਲੇ ਕੌਣ ਹੁੰਦੇ ਆ? ਇਸ ਕਰਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਇਹ ਲਗਾਤਾਰ ਲੋਕ ਮਾਰੂ ਨੀਤੀਆਂ ਪਾਲਿਸੀਆਂ ਲਾਗੂ ਕਰ ਰਹੀ ਆ, ਜਿਸ ਨੂੰ ਕਿਸੇ ਵੀ ਹਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਖਿਲਾਫ ਤਿੱਖਾ ਜਿਹੜਾ ਰੋਸ ਧਰਨਾ ਪ੍ਰਦਰਸ਼ਨ ਆ ਉਹ ਕੀਤੇ ਜਾਣਗੇ।
ਹੁਣ ਜਿਹੜਾ ਧਰਨਾ ਲੱਗਾ, ਇਹ ਅਣਮਿੱਥੇ ਸਮੇਂ ਦੇ ਲਈ ਹੈ ਜਾਂ ਇਹ ਟੈਂਪਰੇਰੀ?
ਇਹ ਅਸੀਂ ਕਮੇਟੀ ਦਾ ਫੈਸਲਾ ਕਰਾਂਗੇ, ਲਗਾਤਾਰ ਚੱਲੂਗਾ। ਇਹ ਮੰਤਰੀ ਸੋਚਦੇ ਵੀ ਉਹਨੇ ਲਗਾਤਾਰ ਲਵਾਉਣਾ ਜਾਂ ਮਤਲਬ ਉਠਾਉਣਾ, ਇਹ ਉਹਨਾਂ ਦੇ ਹੱਥ ਦੇ ਵਿੱਚ, ਡੰਡੇ ਦੇ ਜ਼ੋਰ ਤੇ ਉਠਾਉਣਾ ਜਾਂ ਮਤਲਬ ਪਿਆਰ ਨਾਲ ਉਠਾਉਣਾ, ਗੱਲਬਾਤ ਰਾਹੀਂ ਉਠਾਉਣਾ, ਉਹ ਉਹਨਾਂ ਦੀ ਉਹ ਕਰ ਸਕਦੇ ਆ। ਅਸੀਂ ਆਪਦਾ ਸ਼ਾਂਤਮਈ ਘੋਲ ਲੜਾਂਗੇ।
ਪ੍ਰਬੰਧ, ਸੁਰੱਖਿਆ ਪ੍ਰਬੰਧ ਪੂਰੇ ਨੇ ਜੀ। ਤੇ ਜਿਵੇਂ ਤੁਸੀਂ ਦੇਖ ਰਹੇ ਹੈਗੇ ਹੋ ਵੀ ਸਾਰੇ ਧਰਨਾਕਾਰੀ ਜਿਹੜੇ ਹੈਗੇ ਉਹ ਬੈਠੇ ਨੇ ਤੇ ਹੁਣ ਤੱਕ ਜਿਹੜਾ ਪ੍ਰੋਟੈਸਟ ਉਹ ਪੀਸਫੁਲ ਹੋ ਰਿਹਾ ਐਂਡ ਅਸੀਂ ਡਾਇਵਰਸ਼ਨਸ ਪਲਾਨ ਕੀਤੀਆਂ ਹੋਈਆਂ ਤੇ ਜਿਹੜਾ ਮੇਨ ਰਾਹ ਜਾਂਦਾ ਜਿਹੜਾ ਮੰਤਰੀ ਸਾਹਿਬ ਦੀ ਕੋਠੀ ਨੂੰ, ਉੱਤੇ ਬੈਰੀਕੇਡਿੰਗ ਪ੍ਰੋਪਰ ਫੋਰਸ ਡਿਪਲੋਇਡ ਹੈ।
ਗੱਲਬਾਤ ਹੋਈ ਕੋਈ? ਤੁਸੀਂ ਸਮਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਸੀਗੇ, ਕੋਈ ਗੱਲਬਾਤ ਹੋਈ ਇਹਨਾਂ ਨਾਲ?
ਹਾਂਜੀ।
ਆਗੂਆਂ ਨਾਲ ਜੀ?
ਅਸੀਂ ਟਾਕਸ ਹੈਗੇ ਹਾਂ ਜੀ, ਗੱਲਬਾਤ ਚੱਲਦੀ ਪਈ ਹੈ ਸਾਡੀ ਤੇ ਹਜੇ ਉਹਨਾਂ ਨੇ ਥੋੜਾ ਟਾਈਮ ਮੰਗਿਆ ਸਾਡੇ ਤੋਂ, ਥੋੜੇ ਟਾਈਮ ਬਾਅਦ ਦੁਬਾਰਾ ਸਾਡੇ ਨਾਲ ਗੱਲ ਕਰਨਗੇ।
ਕਈ ਵਾਰ ਮੀਟਿੰਗਾਂ ਵੀ ਹੋ ਚੁੱਕੀਆਂ ਨੇ, ਸੋ ਕੋਈ ਗੱਲਬਾਤ ਹੋਈ ਹੈ ਉਸ ਸਰਕਾਰ ਵਾਲੇ ਪੱਖ ਤੋਂ? ਕੋਈ ਮੀਟਿੰਗ ਸੰਬੰਧੀ ਕੋਈ ਗੱਲਬਾਤ ਹੋਈ ਹੋਵੇ ਇਹਨਾਂ ਦੀ?
ਮੀਟਿੰਗਸ ਜਿਹੜੀ ਜੀ ਉਹ ਗਵਰਨਮੈਂਟ ਲੈਵਲ ਤੇ ਹੋਈ ਆ ਜੀ ਤੇ ਸਾਡੇ ਕੋਲ ਸਿਰਫ ਸਿਕਿਉਰਿਟੀ ਪਰਪਸ ਦਾ ਪਤਾ ਸਾਨੂੰ, ਮੀਟਿੰਗਸ ਇਹਨਾਂ ਦੀ ਆਪਸ 'ਚ ਕੀ ਹੋਈਆਂ ਉਹਦੇ ਬਾਰੇ ਨਹੀਂ ਸਾਨੂੰ।
ਸਰ, ਅੱਗੇ ਜਾਣ ਦੀ ਗੱਲ ਕਹਿ ਰਹੇ ਨੇ ਇਹ, ਫਿਰ ਤੁਹਾਡੇ ਵੱਲੋਂ ਰੋਕਿਆ ਜਾਊਗਾ
ਨਹੀਂ, ਹਜੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ, ਹਜੇ they are sitting peacefully ਤੇ ਆਪਾਂ ਇਹਨਾਂ ਨੂੰ ਅਲਾਉ ਕੀਤਾ ਆ, ਪੀਸਫੁਲੀ ਆਪਣਾ ਪ੍ਰੋਟੈਸਟ ਕਰਦੇ ਪਏ ਹੈਗੇ ਆ। ਅੱਗੇ ਜੋ ਵੀ ਹੋਏਗਾ ਉਹਦੇ ਵਾਸਤੇ ਜੋ ਵੀ ਐਕਸ਼ਨ ਹੋਏਗਾ ਉਹਦਾ ਰਿਐਕਸ਼ਨ ਐਜ਼ ਸੱਚ ਹੋਏਗਾ।
ਠੀਕ।